ਅੱਜ ਮੈਂ ਤੁਹਾਨੂੰ ਇੱਕ ਅਜਿਹੀ ਕਹਾਣੀ ਸੁਣਾਉਣ ਜਾ ਰਹੀ ਹਾਂ। ਇੱਕ ਅਜਿਹੇ ਮੁੰਡੇ ਦੀ ਕਹਾਣੀ ਹੈ ਜੋ ਪਿੰਡ ਵਿੱਚ ਰਹਿੰਦਾ ਸੀ, ਜਿਸ ਦੇ ਕੋਲ ਨਾ ਤਾਂ ਬਹੁਤ ਜ਼ਿਆਦਾ ਪੈਸਾ ਸੀ ਤੇ ਨਾ ਹੀ ਬਹੁਤ ਜ਼ਿਆਦਾ ਕੋਈ ਵੱਡੀ ਹੈਲਪ ਸੀ ਤੇ ਨਾ ਹੀ ਕੋਈ ਉਸ ਦੇ ਕੋਲ ਹੁਨਰ ਸੀ, ਪਰ ਫਿਰ ਵੀ ਉਹ ਜ਼ਿੰਦਗੀ ਦੇ ਵਿੱਚ ਸਫਲ ਹੋਣਾ ਚਾਹੁੰਦਾ ਸੀ। ਪਰ ਹਾਂ, ਉਸ ਦੇ ਕੋਲ ਇੱਕ ਜਿੱਦ ਜ਼ਰੂਰ ਸੀ ਕਿ ਉਸਨੇ ਸਫਲ ਹੋਣਾ ਹੈ, ਕਿ ਉਹ ਕਦੇ ਵੀ ਆਪਣੇ ਮਤਲਬ ਨੈਗੇਟਿਵ ਖਿਆਲਾਂ ਦੇ ਵਿੱਚ ਨਹੀਂ ਸੀ ਰਹਿੰਦਾ, ਹਮੇਸ਼ਾ ਪੋਜ਼ਿਟਿਵ ਸੋਚਦਾ ਸੀ। ਉਸ ਨੂੰ ਇਹ ਹੈਗਾ ਸੀ ਕਿ ਹਾਂ, ਮੈਂ ਸਫਲ ਹੋਣਾ ਹੈ, ਮੈਂ ਮਨ ਦੇ ਵਿੱਚ ਸੋਚ ਲਿਆ ਤੇ ਮੇਰੀ ਜਿੱਦ ਹੈ ਇਹ ਕਿ ਸਫਲ ਹੋਣਾ ਹੀ ਹੋਣਾ। ਇਸ ਵੀਡੀਓ ਨੂੰ ਅੰਤ ਤੱਕ ਜ਼ਰੂਰ ਵੇਖਿਓ, ਕਿਉਂਕਿ ਇਹ ਤੁਹਾਡੀਆਂ ਅੱਖਾਂ ਦੇ ਵਿੱਚ ਪਾਣੀ ਲਿਆ ਸਕਦੀ ਹੈ। ਇਹ ਕਹਾਣੀ ਇੱਕ ਗਰੀਬ ਮੁੰਡੇ ਦੀ ਹੈ। ਇੱਕ ਛੋਟੇ ਜਿਹੇ ਪਿੰਡ ਵਿੱਚ ਉਹ ਰਹਿੰਦਾ ਸੀ, ਜਿਸ ਦੇ ਜਿਹੜੇ ਪੇਰੈਂਟਸ ਨੇ ਉਹ ਬਹੁਤ ਜ਼ਿਆਦਾ ਗਰੀਬ ਸੀ ਤੇ ਥੋੜ੍ਹੀ ਬਹੁਤੀ ਮਜ਼ਦੂਰੀ ਕਰਕੇ ਆਪਣੇ ਘਰ ਦਾ ਗੁਜ਼ਾਰਾ ਕਰਦੇ ਸੀ। ਕਈ ਵਾਰ ਤਾਂ ਕੀ ਹੁੰਦਾ ਕਿ ਰੋਟੀ ਦਾ ਵੀ ਉਹਨਾਂ ਨੂੰ ਹੁੰਦਾ ਸੀ, ਦੋ ਟਾਈਮ ਦੀ ਜਿਹੜੀ ਰੋਟੀ ਆ ਉਹ ਵੀ ਠੀਕ ਢੰਗ ਨਾਲ ਉਹ ਖਾ ਨਹੀਂ ਸੀ ਪਾਉਂਦੇ ਹੈਗੇ। ਇੰਨੀ ਜ਼ਿਆਦਾ ਗਰੀਬੀ ਉਹਨਾਂ ਦੇ ਘਰ ਸੀ। ਔਰ ਰੋਹਿਤ ਨੂੰ ਜਦੋਂ ਸਕੂਲ ਜਾਣਾ ਪੈਂਦਾ ਸੀ, ਉਹਨੂੰ 3 ਕਿਲੋਮੀਟਰ ਦੂਰ ਚੱਲ ਕੇ ਆਪਣੇ ਸਕੂਲ 'ਚ ਜਾਣਾ ਪੈਂਦਾ ਸੀ। ਤੇ ਬਾਕੀ ਬੱਚੇ ਨੇ ਜਿਹੜੇ, ਉਹ ਵੀ ਉਸ ਦਾ ਮਜ਼ਾਕ ਉਡਾਉਂਦੇ ਰਹਿੰਦੇ ਸੀ ਕਿ ਤੂੰ ਗਰੀਬ ਬੱਚਾ ਏਂ, ਤੇਰਾ ਕੁਝ ਨਹੀਂ ਹੋ ਸਕਦਾ ਹੈਗਾ, ਤੇਰੇ ਜਿਹੜੇ ਮਾਪੇ ਨੇ ਉਹ ਤੇਰੇ ਉੱਤੇ ਪੈਸੇ ਨਹੀਂ ਲਗਾ ਸਕਦੇ ਤੇ ਤੂੰ ਜ਼ਿੰਦਗੀ ਦੇ ਵਿੱਚ ਕਦੇ ਕੁਝ ਬਣ ਨਹੀਂ ਸਕਦਾ। ਪਰ ਰੋਹਿਤ ਇਹ ਗੱਲਾਂ ਸਾਰੀਆਂ ਧਿਆਨ ਨਾਲ ਸੁਣਦਾ ਸੀ, ਪਰ ਚੁੱਪ ਰਹਿੰਦਾ ਸੀ। ਉਸ ਦੇ ਦਿਲ ਦੇ ਵਿੱਚ ਇੱਕ ਅੱਗ ਸੀ। ਔਰ ਜਦੋਂ ਇਹ ਬੱਚਾ, ਹੋਰ ਬੱਚੇ ਜਦੋਂ ਖੇਡਦੇ ਤਾਂ ਇਸ ਬੱਚੇ ਨੂੰ ਨਾਲ ਖੇਡਣ ਲਈ ਵੀ ਨਹੀਂ ਦਿੱਤਾ ਜਾਂਦਾ ਸੀ। ਰੋਹਿਤ ਚੁੱਪਚਾਪ ਇੱਕ ਕੋਨੇ ਦੇ ਵਿੱਚ ਬੈਠਾ ਰਹਿੰਦਾ ਸੀ। ਤੇ ਇੱਕ ਦਿਨ ਸਕੂਲ ਦੇ ਵਿੱਚ ਕੀ ਹੋਇਆ, ਕਲਾਸ ਚੱਲ ਰਹੀ ਸੀ ਔਰ ਅਧਿਆਪਕ ਨੇ, ਟੀਚਰ ਨੇ ਅਚਾਨਕ ਹੀ ਸਾਰੇ ਬੱਚਿਆਂ ਨੂੰ, ਇੱਕ ਇੱਕ ਬੱਚੇ ਨੂੰ ਖੜ੍ਹੇ ਕਰਕੇ ਪੁੱਛਣਾ ਸ਼ੁਰੂ ਕਰ ਦਿੱਤਾ ਕਿ ਬੱਚੇ, ਤੁਸੀਂ ਜ਼ਿੰਦਗੀ ਦੇ ਵਿੱਚ ਅੱਗੇ ਕੀ ਕਰੋਗੇ, ਕੀ ਬਣੋਗੇ? ਕਿਸੇ ਬੱਚੇ ਨੇ ਕਿਹਾ, ਮੈਂ ਡਾਕਟਰ ਬਣੂੰਗਾ, ਕਿਸੇ ਨੇ ਕਿਹਾ, ਮੈਂ ਇੰਜੀਨੀਅਰ ਬਣਨਾ, ਕਿਸੇ ਨੇ ਕਿਹਾ, ਮੈਂ ਪੁਲਿਸ 'ਚ ਜਾਵਾਂਗਾ, ਕਿਸੇ ਨੇ ਕਿਹਾ, ਮੈਂ ਆਰਮੀ 'ਚ ਜਾਵਾਂਗਾ। ਤੇ ਜਦੋਂ ਰੋਹਿਤ ਦੀ ਵਾਰੀ ਆਈ, ਰੋਹਿਤ ਖੜ੍ਹਾ ਹੋਇਆ, ਸਹਿਮਿਆ ਹੋਇਆ ਸੀ। ਅਧਿਆਪਕ ਨੇ ਪੁੱਛਿਆ ਕਿ ਹਾਂ ਬੱਚੇ, ਤੁਸੀਂ ਦੱਸੋ, ਤੁਸੀਂ ਕੀ ਬਣਨਾ ਵੱਡੇ ਹੋ ਕੇ? ਤਾਂ ਰੋਹਿਤ ਨੇ ਕਿਹਾ, ਮੈਂ ਅਮੀਰ ਬਣਾਂਗਾ, ਤਾਂ ਜੋ ਮੇਰੇ ਮਾਪੇ ਰੋਣ ਨਾ। ਮੈਂ ਉਹਨਾਂ ਨੂੰ ਰੋਂਦੇ ਵੇਖਦਾ, ਉਹਨਾਂ ਦੇ ਉਦਾਸ ਚਿਹਰੇ ਵੇਖਦਾ। ਮੈਂ ਨਹੀਂ ਚਾਹੁੰਦਾ ਕਿ ਮੇਰੀ ਜਿਹੜੀ ਆਉਣ ਵਾਲੀ ਜ਼ਿੰਦਗੀ ਦੇ ਵਿੱਚ ਮੈਂ ਉਹਨਾਂ ਨੂੰ ਐਵੇਂ ਹੀ ਵੇਖਾਂ। ਤਾਂ ਉਸ ਦੀ ਇਹ ਗੱਲ ਸੁਣ ਕੇ ਜਿਹੜੇ ਕਲਾਸ ਦੇ ਬਾਕੀ ਬੱਚੇ ਸੀ, ਉਹ ਸਾਰੇ ਹੱਸਣ ਲੱਗ ਪਏ।
ਉਸ ਦਿਨ ਰਵੀ ਘਰ ਆ ਕੇ ਬਹੁਤ ਰੋਇਆ ਤੇ ਉਸਨੇ ਇੱਕ ਫੈਸਲਾ ਕਰ ਲਿਆ ਕਿ ਮੈਂ ਆਪਣੀ ਜ਼ਿੰਦਗੀ ਬਦਲਣੀ ਹੈ ਤੇ ਮੈਂ ਇਸ ਨੂੰ ਬਦਲ ਕੇ ਹੀ ਰਹਾਂਗਾ। ਉਸੇ ਦਿਨ ਤੋਂ ਆਪਣੀ ਜਿਹੜੀ ਪੜ੍ਹਾਈ ਆ, ਉਹ ਪੂਰਾ ਮਨ ਲਾ ਕੇ ਕਰਨੀ ਆ ਜਿਹੜੀ, ਉਹ ਸਟਾਰਟ ਕਰ ਦਿੱਤੀ। ਤੇ ਹੁਣ ਕੀ ਸੀ ਕਿ ਰਵੀ ਦੇ ਘਰ ਲਾਈਟ ਨਹੀਂ ਸੀ। ਲਾਈਟ ਨਾ ਹੋਣ ਕਰਕੇ ਰਾਤ ਦੇ ਟਾਈਮ ਉਹਨੂੰ ਪੜ੍ਹਨ ਦੇ ਵਿੱਚ ਦਿੱਕਤ ਮਹਿਸੂਸ ਹੁੰਦੀ ਸੀ, ਕਿਉਂਕਿ ਦੀਵੇ ਦੇ ਵਿੱਚ ਉਹ ਬੱਚਾ ਪੜ੍ਹਦਾ ਸੀ। ਦਿਨ ਵਿੱਚ ਉਹ ਕੰਮ ਕਰਦਾ, ਪਹਿਲਾਂ ਉਹ ਸਕੂਲ ਜਾਂਦਾ, ਫਿਰ ਆਪਣੇ ਮਾਤਾ ਪਿਤਾ ਦੀ ਥੋੜ੍ਹੀ ਹੈਲਪ ਕਰਦਾ, ਥੋੜ੍ਹਾ ਕੰਮ ਕਰਦਾ ਉਹਨਾਂ ਦੇ ਨਾਲ, ਤੇ ਫਿਰ ਰਾਤ ਨੂੰ ਉਹ ਦੀਵੇ ਦੀ ਲਾਈਟ ਵਿੱਚ, ਦੀਵੇ ਦੀ ਲੋਅ ਦੇ ਵਿੱਚ ਉਹ ਪੜ੍ਹਦਾ ਸੀ। ਬਹੁਤ ਹੀ ਮੁਸ਼ਕਿਲ ਸਮਾਂ ਸੀ ਉਸਦਾ, ਪਰ ਲੋਕ ਉਹਨੂੰ ਫਿਰ ਵੀ ਉਹਦਾ ਮਜ਼ਾਕ ਉਡਾਉਂਦੇ ਸੀ ਕਿ ਲੈ, ਤੇਰਾ ਕੁਝ ਨਹੀਂ ਹੋਣਾ, ਤੂੰ ਜਿੰਨੀ ਮਰਜ਼ੀ ਮਿਹਨਤ ਕਰ ਲੈ, ਤੇਰਾ ਕੁਝ ਨਹੀਂ ਹੋ ਸਕਦਾ। ਪਰ ਉਸਨੂੰ ਪਤਾ ਸੀ ਕਿ ਜੇਕਰ ਮੈਂ ਅੱਜ ਮਿਹਨਤ ਨਾ ਕੀਤੀ ਤਾਂ ਮੈਂ ਆਪਣੀ ਜ਼ਿੰਦਗੀ ਨੂੰ ਕਦੇ ਬਦਲ ਨਹੀਂ ਸਕਾਂਗਾ। ਇਹ ਮਿਹਨਤ ਹੀ ਹੈ ਜੋ ਮੇਰੀ ਜ਼ਿੰਦਗੀ ਨੂੰ ਬਦਲ ਸਕਦੀ ਹੈ। ਤੇ ਹੁਣ ਉਹ ਦਿਨ ਆ ਗਿਆ ਜਦੋਂ ਉਸਨੇ ਇੱਕ ਵੱਡਾ ਇਮਤਿਹਾਨ ਦਿੱਤਾ ਤੇ ਫਿਰ ਉਹ ਉਹਦੇ ਵਿੱਚ ਫੇਲ ਹੋ ਗਿਆ ਤੇ ਉਹ ਵੀ ਅੰਦਰੋਂ ਟੁੱਟ ਗਿਆ ਤੇ ਸੋਚਣ ਲੱਗਿਆ ਕਿ ਹਾਂ, ਲੋਕ ਠੀਕ ਹੀ ਕਹਿੰਦੇ ਸੀ ਕਿ ਮੈਂ ਨਹੀਂ ਕੁਝ ਕਰ ਸਕਦਾ, ਮੇਰੇ ਇਹ ਦਿਨ ਐਵੇਂ ਹੀ ਰਹਿਣਗੇ, ਮੈਨੂੰ ਕਾਮਯਾਬੀ ਨਹੀਂ ਮਿਲ ਸਕਦੀ। ਪਰ ਫਿਰ ਉਸਦੀ ਮਾਂ ਨੇ ਕਿਹਾ ਕਿ ਬੱਚੇ, ਤੂੰ ਹਾਰਿਆ ਏਂ, ਮਿਹਨਤ ਨਾ ਛੱਡ। ਹਾਰ ਤਾਂ ਮੰਨਣ ਦੀ ਹੁੰਦੀ ਆ। ਜੇਕਰ ਤੂੰ ਹਾਰ ਮੰਨ ਲਈ ਤਾਂ ਤੂੰ ਹਾਰਿਆ, ਜੇਕਰ ਤੂੰ ਹਾਰ ਨਹੀਂ ਮੰਨਦਾ ਤਾਂ ਤੂੰ ਜ਼ਰੂਰ ਸਫਲ ਹੋ ਜਾਵੇਂਗਾ। ਪੁੱਤਰਾ, ਫੇਲ ਹੋਣਾ ਗਲਤ ਨਹੀਂ, ਪਰ ਕੋਸ਼ਿਸ਼ ਨੂੰ ਛੱਡ ਦੇਣਾ ਇਹ ਗਲਤ ਹੈ। ਉਸਦੀ ਮਾਂ ਨੇ ਜਦੋਂ ਬੜੇ ਹੀ ਹੌਸਲੇ ਨਾਲ, ਬੜੇ ਹੀ ਪਿਆਰ ਨਾਲ ਉਸ ਬੱਚੇ ਨੂੰ ਸਮਝਾਇਆ ਤਾਂ ਉਸ ਨੂੰ ਇੱਕ ਗੱਲ ਸਮਝ ਆ ਗਈ ਕਿ ਹਾਂ, ਜ਼ਿੰਦਗੀ ਦੇ ਵਿੱਚ ਕਾਮਯਾਬੀ ਤਾਂ ਹੀ ਮਿਲਦੀ ਆ ਜੇਕਰ ਅਸੀਂ ਲਗਾਤਾਰ ਜਿਹੜੀ ਕੋਸ਼ਿਸ਼ ਆ ਉਹ ਕਰਦੇ ਰਹਿੰਦੇ ਹਾਂ। ਉਸ ਮੁੰਡੇ ਨੇ ਫਿਰ ਤੋਂ ਮਿਹਨਤ ਸ਼ੁਰੂ ਕੀਤੀ ਤੇ ਆਪਣੇ ਆਪ ਦੇ ਉੱਤੇ ਜ਼ਿਆਦਾ ਤੋਂ ਜ਼ਿਆਦਾ ਕੰਮ ਕੀਤਾ। ਜਿੰਨਾ ਵੀ ਸਮਾਂ ਉਸਨੂੰ ਲੱਗ ਰਿਹਾ ਸੀ ਕਿ ਇਹ ਖਰਾਬ ਹੋ ਰਿਹਾ ਹੈ, ਉਸ ਨੂੰ ਉਹਨੇ ਬਚਾਉਣਾ ਸ਼ੁਰੂ ਕਰ ਦਿੱਤਾ। ਟਾਈਮ ਦੀ ਬੱਚਤ ਕਰਕੇ ਉਹ ਸਾਰਾ ਟਾਈਮ ਆ ਜਿਹੜਾ ਆਪਣੀ ਪੜ੍ਹਾਈ ਦੇ ਉੱਤੇ ਲਗਾਉਣਾ ਹੈ, ਉਹ ਸ਼ੁਰੂ ਕਰ ਦਿੱਤਾ। ਤੇ ਹੁਣ ਉਹ ਸਮਾਂ ਆ ਗਿਆ ਜਦੋਂ ਇਮਤਿਹਾਨ ਉਸਨੇ ਦੁਬਾਰਾ ਦੇਣਾ ਸੀ। ਤਾਂ ਫਿਰ ਹੁਣ ਪਹਿਲਾਂ ਨਾਲੋਂ ਜ਼ਿਆਦਾ ਉਹਨੇ ਮਿਹਨਤ ਕੀਤੀ ਸੀ, ਆਪਣਾ ਸਮਾਂ ਜਿਹੜਾ ਉਸ ਦੇ ਉੱਪਰ ਆਪਣੀ ਪੜ੍ਹਾਈ ਦੇ ਉੱਤੇ ਲਾਇਆ ਸੀ, ਤਾਂ ਉਹਦੇ ਨਤੀਜੇ ਨੇ ਜਿਹੜੇ ਉਹ ਸਹੀ ਆਉਣੇ ਹੀ ਸੀ। ਤੇ ਹੁਣ ਉਹਨੂੰ ਸਿਰਫ ਉਹ ਪਾਸ ਹੀ ਨਹੀਂ ਹੋਇਆ, ਬਲਕਿ ਉਸ ਪੜ੍ਹਾਈ ਦੇ ਵਿੱਚ ਜੋ ਵੀ ਇਮਤਿਹਾਨ ਉਹਨੇ ਦਿੱਤਾ, ਉਹਦੇ ਵਿੱਚ ਉਹ ਟੌਪ ਕਰ ਗਿਆ। ਤੇ ਹੁਣ ਮਾਤਾ ਪਿਤਾ ਦੀਆਂ ਅੱਖਾਂ ਦੇ ਵਿੱਚ ਹੰਝੂ ਸੀ ਤੇ ਮਾਂ ਨੇ ਉਹਨੂੰ ਆਪਣੇ ਕਲਾਵੇਂ ਵਿੱਚ ਲੈ ਕੇ ਕਿਹਾ ਕਿ ਦੇਖਿਆ ਪੁੱਤਰ, ਮੈਂ ਤੈਨੂੰ ਕਿਹਾ ਸੀ ਕਿ ਕਦੇ ਹਾਰ ਉਦੋਂ ਹੁੰਦੀ ਹੈ ਜਦੋਂ ਵਿਅਕਤੀ ਹਾਰ ਮੰਨ ਲੈਂਦਾ ਹੈ।
ਤੇ ਅੱਜ ਤੇਰੀ ਜਿੱਤ ਪ੍ਰਾਪਤ ਹੋਈ ਆ, ਕਿਉਂਕਿ ਜਿਹੜੀ ਤੇਰੀ ਕੋਸ਼ਿਸ਼ ਹੈ, ਜਿਹੜੀ ਤੇਰੀ ਮਿਹਨਤ ਆ, ਅੱਜ ਉਹ ਰੰਗ ਲੈ ਕੇ ਆਈ ਆ। ਤੇ ਹੁਣ ਕਈ ਸਾਲ ਬੀਤ ਗਏ ਤੇ ਉਹ ਬੱਚਾ ਵਧੀਆ ਜੌਬ 'ਤੇ ਲੱਗ ਗਿਆ ਤੇ ਫਿਰ ਬਹੁਤ ਸਾਰੇ ਉਸਨੇ ਜਿਹੜੀ ਸੇਵਿੰਗ ਹੈ ਉਹ ਵੀ ਇਕੱਠੀ ਕਰ ਲਈ ਤੇ ਇੱਕ ਆਪਣੇ ਲਈ ਵਧੀਆ ਮਕਾਨ ਹੈ ਜਿਹੜਾ ਉਹ ਬਣਾਇਆ ਤੇ ਆਪਣੇ ਮਾਂ ਨੂੰ ਕਿਹਾ ਕਿ ਮਾਂ, ਹੁਣ ਤੁਹਾਨੂੰ, ਆਪਣੇ ਮਾਤਾ ਪਿਤਾ ਦੋਵਾਂ ਨੂੰ ਕਿਹਾ ਕਿ ਹੁਣ ਤੁਹਾਨੂੰ ਕੰਮ ਕਰਨ ਦੀ ਕੋਈ ਜ਼ਰੂਰਤ ਨਹੀਂ ਆ, ਹੁਣ ਮੇਰੇ ਕੋਲ ਸਭ ਕੁਝ ਆ, ਮੈਂ ਤੁਹਾਨੂੰ ਸਾਰੇ ਜਿਹੜੇ ਸੁੱਖ ਆਰਾਮ ਹੈ ਉਹ ਦੇ ਸਕਦਾ। ਤੇ ਇਹ ਸੁਣ ਕੇ ਉਸ ਦੀਆਂ ਮਾਂ ਦੀਆਂ ਅੱਖਾਂ ਦੇ ਵਿੱਚ ਹੰਝੂ ਆ ਗਏ। ਇਹ ਕਹਾਣੀ ਸਿਰਫ ਇੱਕ ਬੱਚੇ ਦੀ ਜਾਂ ਇੱਕ ਮੁੰਡੇ ਦੀ ਨਹੀਂ ਆ, ਇਹ ਕਹਾਣੀ ਹਰ ਉਸ ਇਨਸਾਨ ਦੀ ਹੈ ਜੋ ਆਪਣੀ ਜ਼ਿੰਦਗੀ ਨੂੰ ਬਦਲਣਾ ਚਾਹੁੰਦਾ ਹੈ, ਜੋ ਲਗਾਤਾਰ ਮਿਹਨਤ ਕਰਕੇ ਆਪਣੀ ਜ਼ਿੰਦਗੀ ਨੂੰ ਬਦਲ ਵੀ ਲੈਂਦਾ ਹੈ ਤੇ ਉਸ ਮੁਕਾਮ ਦੇ ਉੱਤੇ ਪਹੁੰਚ ਜਾਂਦਾ ਹੈ ਜਿੱਥੇ ਉਹ ਪਹੁੰਚਣਾ ਚਾਹੁੰਦਾ ਹੈ। ਜੇਕਰ ਤੁਹਾਨੂੰ ਇਹ ਕਹਾਣੀ ਵਧੀਆ ਲੱਗੀ ਹੋਵੇ ਤਾਂ ਇੱਕ ਲਾਈਕ ਤਾਂ ਬਣਦਾ ਹੈ ਤੇ ਕਮੈਂਟ ਵਿੱਚ ਜ਼ਰੂਰ ਦੱਸਿਓ ਕਿ ਕਹਾਣੀ ਤੁਹਾਨੂੰ ਕਿਵੇਂ ਲੱਗੀ।